ਪਟਿਆਲਾ ਦੇ ਅਨਾਰਦਾਨਾ ਚੌਂਕ ਦੇ ਨਜ਼ਦੀਕ 32 ਨੰਬਰ ਸਕੂਲ ਦੇ ਬਾਹਰ ਬਿਜਲੀ ਦਾ ਖੰਭਾ ਖਸਤਾ ਹਾਲਤ ਹੋਣ ਕਾਰਨ ਇਲਾਕਾ ਨਿਵਾਸੀਆਂ ਵੱਲੋਂ ਰੋਸ ਜਤਾਇਆ ਜਾ ਰਿਹਾ ਹੈ। ਦੱਸ ਦਈਏ ਕਿ 32 ਨੰਬਰ ਸਕੂਲ ਦੇ ਸਾਹਮਣੇ ਹੀ ਬਿਜਲੀ ਬੋਰਡ ਦਾ ਦਫ਼ਤਰ ਹੈ। ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਇਹ ਖੰਭਾ ਖਸਤਾ ਹਾਲਤ ਦੇ ਵਿੱਚ ਹੈ, ਫਿਰ ਵੀ ਇਸ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ। ਇਸ ਖਬਰ ਨਾਲ ਸਕੂਲੀ ਬੱਚਿਆਂ ਦੇ ਨਾਲ ਖਤਰਨਾਕ ਹਾਦਸਾ ਵੀ ਹੋ ਸਕਦਾ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਇਲਾਕਾ ਨਿਵਾਸੀਆਂ ਨੇ ਕੀ ਕਿਹਾ, ਤੁਸੀਂ ਵੀ।
ਖੰਭਾ ਲੱਗਿਆ।
ਮੇਰਾ ਨਾਮ ਵਿੱਕੀ ਕਨੌਜੀ ਹੈ।
ਵਿੱਕੀ ਜੀ, ਮਹੱਲੇ ਵਾਲੇ ਕਿਉਂ ਇਕੱਠੇ ਹੋਏ ਤੁਸੀਂ, ਕੀ ਕਰ?
ਸਰ, ਇਹ ਜਿਹੜਾ ਖੰਭਾ ਹੈ ਨਾ, ਘੱਟੋ ਘੱਟ ਵੀ 1 ਸਾਲ ਹੋ ਗਿਆ ਉਹਨੂੰ ਗਲੇ ਨੂੰ, ਤੇ ਮੈਂ ਘੱਟੋ ਘੱਟ ਵੀ ਕੱਲ ਵੀ ਜੇਈ ਸਾਹਿਬ ਕੋਲ ਜਾ ਕੇ ਆਇਆ, ਮੈਂ ਪਿੱਛੇ ਵੀ ਜਾ ਜਾ ਕੇ ਆਇਆ। ਉਹਨਾਂ ਦੇ ਕੰਨ ਦੇ ਵਿੱਚ ਜੂੰ ਨਹੀਂ ਰਿੰਗਦੀ। ਉਹ ਕਹਿੰਦੇ ਜੀ ਸਾਡਾ ਟੈਂਡਰ ਪਾਸ ਹੋਇਆ ਪਿਆ ਹੈ। ਟੈਂਡਰ ਪਤਾ ਨਹੀਂ ਕਦ ਪਾਸ ਹੋਏਗਾ, ਜਦ ਇੱਧਰ ਕਿਸੇ ਦੀ ਜਾਨ ਜਾਏਗੀ ਤਦ ਤੱਕ ਲੱਗਦਾ ਹੈ। ਕਿਉਂਕਿ 32 ਕੇਵੀ ਦੇ ਉੱਪਰ ਤਾਰਾਂ ਜਾ ਰਹੀਆਂ, ਜਿਹੜੀ 3 ਫੇਜ਼ ਦਾ ਰੱਸਾ ਵੀ ਜਾ ਰਿਹਾ ਹੈ, ਕਦ ਮਰਜ਼ੀ ਗਿਰ ਸਕਦਾ ਹੈ। ਤੇ ਕੱਲ
ਕੀ ਕਹਿੰਦੇ ਪ੍ਰਸ਼ਾਸਨ ਅਧਿਕਾਰੀ ਨੂੰ ਤੁਸੀਂ ਮਿਲ ਕੇ ਆਏ ਹੋ?
ਮੈਂ ਕੱਲ ਵੀ ਜਾ ਕੇ ਆਇਆ, ਉਹ ਕਹਿੰਦੇ ਟੈਂਡਰ ਪਾਸ ਹੋ ਜਾਏਗਾ ਤਾਂ ਅਸੀਂ ਕਰ ਦਾਂਗੇ।
ਲੱਗਦਾ ਨਹੀਂ ਪਿੱਛੇ ਬੱਚਿਆਂ ਦਾ ਸਕੂਲ ਹੈਗਾ ਨਾਲ ਜੀ ਉਰੇ?
ਇੱਥੇ ਇਹ ਚਲਦੀ ਰੋਡ ਹੈ ਜੀ, ਕਦ ਮਰਜ਼ੀ ਹਾਦਸਾ ਹੋ ਸਕਦਾ। ਹੁਣੀ ਪਿੱਛੇ ਇੱਕ ਪੱਤਰਕਾਰ ਦੀ ਆਰੀਆ ਸਮਾਜ ਚ ਡੈੱਥ ਹੋਈ ਹੈ, ਖੰਭਾ ਗਿਰ ਗਿਆ ਸੀ ਰਾਤ ਨੂੰ ਹਨੇਰੀ ਤੂਫਾਨ ਦੇ ਵਿੱਚ ਇਹ ਵੀ ਕਦੀ ਗਿਰ ਸਕਦਾ ਹੈ।
ਹੂੰ ਹੂੰ ਬਿਲਕੁਲ।
ਤਾਂ ਕਰਕੇ ਮੈਂ ਰੋਜ਼ ਜਾ ਕੇ ਆ ਰਿਹਾ, ਉਹਨਾਂ ਕਹਿੰਦੇ ਕਰ ਨਹੀਂ ਰਹੇ। ਕੱਲ ਮੈਂ ਫੋਨ ਵੀ ਕਰ ਜੇਈ ਸਾਹਿਬ ਨੂੰ।
ਤੁਸੀਂ ਵੱਡੇ ਹਾਦਸੇ ਦੀ ਉਡੀਕ ਕਰ ਰਹੇ ਹੋ?
ਹਾਂਜੀ, ਜੇਈ ਸਾਹਿਬ ਕਰ ਰਹੇ, ਇਹਦੇ ਪ੍ਰਸ਼ਾਸਨ ਜੇਈ ਸਾਹਿਬ ਹੀ ਹੋਣਗੇ।
ਜੇ ਕਿਹੜੇ ਆ?
ਜੇਈ ਦਾ ਨਾਮ ਨੀ ਮੈਨੂੰ ਪਤਾ, ਉਹਨਾਂ ਦਾ ਮੋਬਾਈਲ ਨੰਬਰ ਪਤਾ ਹੈ।
ਪਤਾ ਗਿਰਨ ਦੇ ਹਾਲਾਤ 'ਚ ਹੈ, ਜਦੋਂ ਮਰਜ਼ੀ ਗਿਰ ਸਕਦਾ। ਕਿਵੇਂ ਵੇਖਦੇ ਹੋ, ਕਿਹੜੀ ਕਲੋਨੀ ਹੈ?
ਇਹ ਜੀ 32 ਨੰਬਰ ਸਕੂਲ ਹੈ ਤੇ ਦਰਜੀਆਂ ਵਾਲੀ ਗਲੀ, ਜੋੜੀਆਂ ਭੱਠੀਆਂ ਹੈ। ਇਹ ਖੰਭਾ ਕਾਫੀ ਲੰਬੇ ਸਮੇਂ ਤੋਂ ਨੀਚੋਂ ਦੀ ਗਲ ਗਿਆ ਹੈ। ਤਾਂ ਇਸ ਖੰਭੇ ਦੀ ਗੱਲ ਇਹ ਹੈ, ਕਈ ਦਫਾ ਜਿਹੜਾ ਅਨਾਰਦਾਨਾ ਚੌਕ ਬਿਜਲੀ ਬੋਰਡ ਹੈ, ਇਹਦੇ ਵਿੱਚ ਜਾ ਕੇ ਵਿੱਕੀ ਜੀ ਕਈ ਦਫਾ ਕਹਿ ਕੇ ਆਏ ਤੇ ਮਹੱਲੇ ਵਾਲੇ ਸਾਰੇ ਹੀ ਇਹਦੇ ਬਾਰੇ ਜਾਣੂ ਹੈ। ਤੇ ਇੱਥੇ ਇਹ ਖੰਭਾ ਕਿਸੇ ਵੀ ਵਕਤ ਗਿਰ ਸਕਦਾ ਹੈ, ਭਾਰੀ ਵੱਡਾ ਨੁਕਸਾਨ ਹੋ ਸਕਦਾ ਹੈ, ਜਾਨ ਜਾ ਸਕਦੀ ਹੈ, ਕਿਉਂਕਿ ਉੱਪਰ ਜਿਹੜੀ ਤਾਰਾਂ ਜਾ ਰਹੀਆਂ ਪੂਰੀ, ਠੀਕ ਹੈ ਨਾ, ਨਾਲ ਬੱਚਿਆਂ ਦਾ ਸਕੂਲ ਆ 32 ਨੰਬਰ ਸਕੂਲ। ਤੇ ਇਸ ਕਰਕੇ ਇਸ ਤੇ ਬਿਜਲੀ ਬੋਰਡ ਪ੍ਰਸ਼ਾਸਨ ਨੂੰ ਧਿਆਨ ਦੇਣਾ ਚਾਹੀਦਾ ਹੈ। ਤੇ ਕੱਲ ਨੂੰ ਅਗਰ ਕੋਈ ਨੁਕਸਾਨ ਹੋਏਗਾ ਜਾਂ ਕਿਸੇ ਦੀ ਜਾਨ ਜਾ ਸਕਦੀ ਹੈ ਤਾਂ ਬਿਜਲੀ ਬੋਰਡ ਪ੍ਰਸ਼ਾਸਨ ਜਾਗੇਗਾ। ਤਾਂ ਇਸ ਕਰਕੇ ਸਾਡੀ ਬੇਨਤੀ ਹੈ ਬਿਜਲੀ ਬੋਰਡ ਨੂੰ ਔਰ ਪ੍ਰਸ਼ਾਸਨ ਨੂੰ, ਤਾਂ ਇਹਦੇ ਵੱਲ ਧਿਆਨ ਦੇ ਕੇ ਖੰਭਾ ਜਲਦ ਤੋਂ ਜਲਦ ਜਿਹੜਾ ਹੈ ਬਦਲਿਆ ਜਾਵੇ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹਾਂਗੇ।
ਤੁਹਾਡਾ?
ਮੇਰਾ ਪ੍ਰਸ਼ਾਂਤ ਹੈ ਜੀ ਵਰਮਾ, ਜੋੜੀਆਂ ਭੱਠੀਆਂ ਤੋਂ ਜੀ।
ਹਾਂ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ?
ਹਾਂਜੀ, ਕੀ ਕਹਿਣਾ ਚਾਹੁੰਦੇ ਹਾਂ ਸਰ, ਆਹੀ ਕਿ ਇਹਨੂੰ ਜਲਦੀ ਤੋਂ ਜਲਦੀ, ਜਿੰਨੀ ਜਲਦੀ ਵੀ ਹੋਵੇ ਆ, ਨਵਾਂ ਲੱਗਣਾ ਚਾਹੀਦਾ ਇਹ ਉਰੇ।
ਕਿੰਨੇ ਟਾਈਮ ਤੋਂ ਹੈ ਜੀ ਇਹ?
ਇਹ ਹੋ ਗਏ ਸਰ 5-7 ਸਾਲ ਤੋਂ ਦੇਖ ਹੀ ਰਹੇ ਹਾਂ ਇਹਨੂੰ, ਇਵੇਂ ਦੇਖ ਰਹੇ ਹਾਂ, ਗਲਿਆ ਹੋਇਆ ਇਹ ਬਹੁਤ ਜ਼ਿਆਦਾ ਨੀਚੇ ਤੋਂ, ਕਿ ਕਿਸੇ ਵੀ ਵਕਤ ਗਿਰ ਸਕਦਾ ਇਹ।
ਕੋਈ ਸ਼ਿਕਾਇਤ ਕੀਤੀ ਹੈ?
ਸ਼ਿਕਾਇਤ ਬਾ ਜੇਈ ਸਾਹਿਬ ਨੇ ਅਸੀਂ ਸਾਰੇ ਇਕੱਠੇ ਹੋ ਕੇ ਗਏ ਹਾਂ ਜੀ ਕਿੰਨੀ ਵਾਰੀ, ਪਰ ਹਲੇ ਤੱਕ ਕੋਈ ਵੀ ਫੈਸਲਾ ਉਹਨਾਂ ਨੇ ਲਿੱਤਾ ਨਹੀਂ ਹੈਗਾ ਹਾਲੇ ਤੱਕ।
ਕੋਈ ਹਾਦਸੇ ਉਡੀਕ ਕਰ ਰਹੇ ਨੇ ਜੀ?
ਦੇਖੋ ਜੀ, ਹੁਣ ਕੁਝ ਕਦੇ ਵੀ ਕੁਝ ਵੀ ਹੋ ਸਕਦਾ ਜੀ ਉਰੇ। ਕਿੰਨੀ ਵਾਰ ਕੰਪਲੇਂਟ ਕਰ ਦਿੱਤੀ ਗਈ ਹੈ, ਪਰ ਕੋਈ ਆਇਆ ਨਹੀਂ ਹਾਲੇ ਤੱਕ।